siriraag ਮਹਲਾ ਤੀਜਾ। ਇਕ ਪਿਰ ਰਾਵੈ ਆਪਣਾ ਹਉ ਕੈ ਦਰ ਪੂਛਉ ਜਾਇ। ਸਤਿਗੁਰੁ ਸੇਵੀ ਭਾਉ ਕਰ ਮੈ ਪਿਰ ਦੇਹੁ ਮਿਲਾਇ। ਸਭ ਉਪਾਇ ਆਪੇ ਵੇਖੈ ਕਿਸ ਨੇੜੈ ਕਿਸ ਦੂਰ। ਜਿਨਿ ਪਿਰ ਸੰਗੇ ਜਾਣਿਆ ਪਿਰ ਰਾਵੇ ਸਦਾ ਹਦੂਰ। ਮੁੰਧੇ ਤੂ ਚਲੁ ਗੁਰ ਕੈ ਭਾਇ। ਅਨਦਿਨਿ ਰਾਵੈ ਪਿਰ ਆਪਣਾ ਸਹਿਜੇ ਸੱਚ ਸਮਾਇ। ਰਹਾਉ। ਸ਼ਬਦ ਰਤੀਆ ਸੁਹਾਗਣੀ ਸੱਚੈ ਸ਼ਬਦ ਸਿੰਗਾਰ। ਹਰਿ ਵਰ ਪਾਇਨ ਘਰ ਆਪਣੇ ਗੁਰ ਕੈ ਹੇਤ ਪਿਆਰ। ਸੇਜ ਸੁਹਾਵੀ ਹਰਿ ਰੰਗ ਰਵੈ ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨਿ ਵਸੈ ਜੇ ਸਭਸੈ ਦੇ ਆਧਾਰ। ਪਿਰ ਸਾਲਾਹਨਿ ਆਪਣਾ ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੀ ਸਿਰ ਦੇਈ ਤਿਨ ਕੈ ਲਾਗਾ ਪਾਇ। ਜਿਨੀ ਇਕ ਪਛਾਣਿਆ ਦੂਜਾ ਭਉ ਚੁਕਾਇ।